ਇਟਲੀ ਦੇ ਵਿੱਚ ਪੰਛੀ ਜਾਨਵਰਾਂ ਨੂੰ ਲੈ ਕੇ, ਦਰੱਖਤਾਂ ਨੂੰ ਲੈ ਕੇ ਬਹੁਤ ਸਖਤ ਰੂਲ ਨੇ। ਇੱਥੇ ਜਾਂ ਕੋਈ ਕੁੱਤੇ ਬਿੱਲੀ ਦੇ ਸੋਟੀ ਮਾਰਦਾ, ਲੱਤ ਮਾਰਦਾ, ਵੱਟਾ ਮਾਰਦਾ ਚੱਕ ਕੇ, ਉਹਦੇ 'ਤੇ ਜਾਂ ਕੇਸ ਬਣਦਾ ਜਾਂ ਉਹਨੂੰ ਪੁਲਿਸ ਲੈ ਜਾਂਦੀ ਹੈ ਅਤੇ ਜਾਂ ਉਹਨੂੰ ਜੁਰਮਾਨਾ ਪੈਂਦਾ। ਇਹਨਾਂ ਚੀਜ਼ਾਂ ਦੇ ਵਿੱਚੋਂ ਉਹਨੂੰ ਕੁਛ ਵੀ ਜਿਹੜੀ ਹੈਗੀ ਆ ਚੀਜ਼ ਹੋ ਸਕਦੀ ਆ। ਹੁਣ ਜਿੱਦਾਂ ਇੱਥੇ ਰਿਸਪੈਕਟ ਕਰਦੇ ਨੇ ਪੰਛੀ ਜਾਨਵਰਾਂ ਦੀ, ਆਪਣੇ ਇੰਡੀਆ 'ਚ ਜਾਂ ਪੰਜਾਬ ਦੇ ਵਿੱਚ ਕਿਹੜਾ ਬੰਦਾ ਕੁੱਤੇ ਦੇ ਰੋੜਾ ਮਾਰਦਾ, ਸੋਟੀ ਮਾਰਦਾ, ਕੋਈ ਨਹੀਂ ਪੁੱਛਦਾ। ਪਰ ਇੱਥੇ ਜ਼ਿਆਦਾਤਰ ਇਹ ਇਹਨਾਂ ਜਾਨਵਰਾਂ ਦੀ ਕੇਅਰ ਕਰਦੇ ਆ। ਕਿਤੇ ਵੀ ਅਗਰ ਤੁਹਾਨੂੰ ਆਪਣਾ ਸੁਭਾਅ ਹੁੰਦਾ ਵੀ ਚੱਲ ਵੈਸੇ ਝਟਕਤਾ ਜਾਂ ਕੋਈ ਚੀਜ਼ ਚੱਕ ਕੇ ਮਾਰੀ ਹੈ ਨਾ, ਕੁੱਤਾ ਭੌਂਕਦਾ, ਕਦੇ ਵੀ ਬਿੱਲੀ ਆ ਜਾਂ ਕੁੱਤਾ ਤੁਹਾਡੇ ਸਾਹਮਣੇ ਆਉਂਦਾ, ਕੋਈ ਇੱਦਾਂ ਦੀ ਹਰਕਤ ਕਰਦਾ, ਕੋਸ਼ਿਸ਼ ਕਰਨੀ ਆ ਉੱਥੋਂ ਸਾਈਡ 'ਤੇ ਹੋਣ ਦੀ, ਜਾਂ ਕੋਈ ਅੰਗਰੇਜ਼ ਉੱਥੇ ਤੁਹਾਡੇ ਨੇੜੇ ਤੇੜੇ ਫਿਰਦਾ, ਆਂਟੀ ਅੰਕਲ ਕੋਈ ਵੀ ਫਿਰਦਾ, ਉਹਨੂੰ ਇਹ ਕਹਿਣ ਦੀ ਕੋਸ਼ਿਸ਼ ਕਰਨੀ ਆ ਵੀ ਤੁਸੀਂ ਇਹਨੂੰ ਫੜ ਸਕਦੇ ਹੋ। ਅਗਰ ਤੁਸੀਂ ਆਪਣੇ ਸੁਭਾਅ ਦੇ ਅਨੁਸਾਰ ਉਹਨੂੰ ਮਾਰਦੇ ਹੋ ਤਾਂ ਆਪਾਂ ਨੂੰ ਜੁਰਮਾਨਾ ਹੋ ਸਕਦਾ, ਕਿਉਂਕਿ ਇੱਥੇ ਇਹ ਜਾਨਵਰਾਂ ਦੀ ਜਿਹੜੀ ਹੈਗੀ ਆ ਕੇਅਰ ਬਹੁਤ ਕਰਦੇ ਆ। ਇਹ ਸੰਗਲੀ ਨਹੀਂ ਪਾਉਂਦੇ ਛੇਤੀ, ਜ਼ਿਆਦਾਤਰ ਖੁੱਲ੍ਹੇ ਰੱਖਦੇ ਆ, ਪਰ ਇਹਨਾਂ ਚੀਜ਼ਾਂ ਦੀ ਕੇਅਰ ਬਹੁਤ ਕਰਦੇ ਆ। ਆਪਾਂ ਨੂੰ ਕੁਛ ਗੱਲਾਂ ਨੇ ਜਿਹੜੀਆਂ ਇੱਦਾਂ ਦੀਆਂ ਧਿਆਨ 'ਚ ਰੱਖਣੀਆਂ ਚਾਹੀਦੀਆਂ। ਇਹ ਵੀ ਇੱਕ ਬਹੁਤ ਜ਼ਰੂਰੀ ਗੱਲ ਆ ਜਿਹੜੀ ਮੈਨੂੰ ਕਾਫੀ ਦੇਰ ਪਹਿਲਾਂ ਦੀ ਪਤਾ ਲੱਗੀ ਆ। ਮੈਂ ਸੋਚਿਆ ਵੀ ਸ਼ੇਅਰ ਕਰਨ ਦੀ ਜ਼ਰੂਰਤ ਆ, ਕਿਉਂਕਿ ਆਪਣਾ ਗੁੱਸਾ ਛੇਤੀ ਚੜ੍ਹ ਜਾਂਦਾ ਵੀ ਲੱਤ ਸੁੱਟ ਦਿੰਦੇ ਨਾਲ ਹੀ ਵੀ ਐਵੇਂ ਸਾਲਾ ਭੌਂਕੀ ਜਾਂਦਾ, ਪਰ ਇਹ ਚੀਜ਼ ਦਾ ਆਪਾਂ ਨੇ ਧਿਆਨ ਰੱਖਣਾ ਜ਼ਰੂਰੀ ਆ।